ਇੱਥੇ ਦਰਦ ਰਹਿੰਦਾ ਹੈ? ਸ਼ਾਮ ਨੂੰ ਜਦੋਂ ਕੰਮ ਤੋਂ ਤੁਸੀਂ ਘਰੇ ਆਉਂਦੇ ਹੋ, ਇਸ ਜਗ੍ਹਾ ਤੇ ਤੁਹਾਡੇ ਦਰਦ ਰਹਿੰਦਾ ਹੈ। ਕੱਲੀ ਸੈਰ, ਕੱਲੀ ਸਾਈਕਲਿੰਗ ਵੀ ਕਾਫੀ ਨਹੀਂ ਹੈ। ਇਹ ਨੇ ਪੂਰਨ ਚੰਦ ਜੀ, ਸਾਰਾ ਦਿਨ ਬਿਜਲੀ ਦਾ ਕੰਮ ਕਰਦੇ ਨੇ, ਇਲੈਕਟ੍ਰੀਸ਼ੀਅਨ ਨੇ, ਉਸ ਤੋਂ ਬਾਅਦ ਸਾਈਕਲ ਵੀ ਚਲਾਉਂਦੇ ਨੇ, ਸੈਰ ਵੀ ਕਰਦੇ ਨੇ ਤਾਂ ਕਿ ਤੰਦਰੁਸਤ ਰਹੀਏ। ਪਰ ਕਈ ਵਾਰੀ ਮਾਸਪੇਸ਼ੀਆਂ ਉਮਰ ਦੇ ਹਿਸਾਬ ਨਾਲ ਕਮਜ਼ੋਰ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਮਰ ਹੋ ਗਈ ਤਰਵੰਜਾ ਸਾਲ, ਥੋੜੇ ਸਾਲ ਰਹਿ ਗਏ, ਇਹਨਾਂ ਨੇ ਸੀਨੀਅਰ ਸਿਟੀਜ਼ਨ ਬਣ ਜਾਣਾ ਹੈ। ਪਰ ਇਸ ਦੇ ਨਾਲ ਨਾਲ ਮਾਸਪੇਸ਼ੀਆਂ ਨੂੰ ਵੀ ਤਕੜਾ ਕਰਨਾ ਬਹੁਤ ਜ਼ਰੂਰੀ ਹੈ। ਸੋ ਉਸ ਦੇ ਲਈ ਤਿੰਨ ਕੁ ਕਸਰਤਾਂ ਦੱਸਣ ਲੱਗੇ ਆ। ਕਸਰਤਾਂ ਤਾਂ ਕਾਫੀ ਨੇ, ਪਰ ਤੁਸੀਂ ਅਗਰ ਆਹ ਤਿੰਨ ਕਸਰਤਾਂ ਸ਼ੁਰੂ ਕਰ ਦੋਗੇ, ਤੁਹਾਡੀਆਂ ਜੋ ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ ਨੇ ਪੰਜਾਹ ਸਾਲ ਦੀ ਉਮਰ ਤੋਂ ਬਾਅਦ, ਥਕਾਵਟ ਰਹਿੰਦੀ ਹੈ, ਥੱਕੀਆਂ ਥੱਕੀਆਂ ਰਹਿੰਦੀਆਂ ਨੇ, ਲੱਤਾਂ ਦਰਦ ਕਰਦੀਆਂ ਨੇ, ਇਸ ਕਸਰਤਾਂ ਨਾਲ ਉਹ ਸਾਰੀਆਂ ਚੀਜ਼ਾਂ ਦੂਰ ਹੋ ਜਾਣਗੀਆਂ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਕਸਰਤ ਕੀ ਕਰਾਂਗੇ ਆਪਾਂ? ਦੀਵਾਰ ਦੇ ਨਾਲ ਵਾਲ ਸਕੁਐਟ ਕਰਨੀ ਹੈ। ਦੇਖੋ, ਇਦਾਂ ਖੜ ਜਾਣਾ ਔਰ ਵੱਧ ਤੋਂ ਵੱਧ ਥੱਲੇ ਜਾਓ ਜਿੱਥੇ ਤੱਕ ਤੁਸੀਂ ਜਾ ਸਕਦੇ ਹੋ ਔਰ ਇੱਥੇ ਹੋਲਡ ਕਰੋ ਦਸ ਸੈਕਿੰਡ, ਫਿਰ ਵਾਪਸ ਆ ਜਾਓ। ਪੰਜ ਸੈਕਿੰਡ ਵੀ ਜਾ ਸਕਦੇ ਹੋ, ਪੰਦਰਾਂ ਸੈਕਿੰਡ ਵੀ ਜਾ ਸਕਦੇ ਹੋ। ਇਸ ਦੇ ਤਿੰਨ ਸੈੱਟ ਲਾਉਣੇ, ਸਵੇਰੇ, ਦੁਪਹਿਰੇ, ਸ਼ਾਮ। ਆਪਣੇ ਕੰਮ ਤੇ ਵੀ ਤੁਸੀਂ ਇਹ ਕਸਰਤ ਕਰ ਸਕਦੇ ਹੋ। ਔਰ ਸੈਰ ਕਰਨ ਵੇਲੇ, ਸਾਈਕਲ ਚਲਾਉਣ ਵੇਲੇ ਕੁਆਡਰੀਸੈਪ ਮਸਲਸ, ਪੱਟ ਵਾਲੀਆਂ ਮਾਸਪੇਸ਼ੀਆਂ ਨੂੰ ਸਟ੍ਰੈਚ ਕਰਨਾ। ਕਿਵੇਂ ਕਰਾਂਗੇ? ਇਸ ਤਰ੍ਹਾਂ ਖੜ ਜਾਂਗੇ ਔਰ ਪੈਰ ਨੂੰ ਫੜ ਕੇ ਇਦਾਂ ਪਿੱਛੇ ਨੂੰ ਖਿੱਚਣਾ। ਇਸ ਜਗ੍ਹਾ ਤੇ ਬਹੁਤ ਖਿੱਚ ਪਏਗੀ। ਪੰਦਰਾਂ ਸੈਕਿੰਡ ਹੋਲਡ ਰੱਖੋ, then relax. ਦੋਨੋਂ ਸਾਈਡ ਤਿੰਨ ਤੋਂ ਚਾਰ ਵਾਰ ਕਰੋ। ਉਸ ਤੋਂ ਨੈਕਸਟ ਕਸਰਤ ਹੀਲ ਰੇਜ਼ ਕਰਨੀ ਹੈ। ਦੇਖੋ, ਕੁਰਸੀ ਦਾ ਸਹਾਰਾ ਲਾ ਲੈਣਾ, ਕੁਰਸੀ ਦਾ ਸਹਾਰਾ ਲੈ ਲਾਂਗੇ ਔਰ ਹੀਲ ਰੇਜ਼। ਦੇਖੋ, ਅੱਡੀਆਂ ਹਵਾ 'ਚ, ਫਿਰ ਨੀਚੇ, ਹਵਾ 'ਚ, ਨੀਚੇ, ਦਸ ਤੋਂ ਪੰਦਰਾਂ ਸੈੱਟ ਲਾਓ। ਔਰ ਉਸ ਤੋਂ ਬਾਅਦ ਕੁਆਡਰੀਸੈਪ ਮਸਲਸ ਦੀ ਹੀ ਇੱਕ ਹੋਰ ਕਸਰਤ ਤੁਹਾਨੂੰ ਦੱਸਣ ਲੱਗੇ ਆ। ਇਸ ਦੇ ਲਈ ਤੁਹਾਨੂੰ ਬੈੱਡ ਤੇ ਪੈਣਾ ਪਵੇਗਾ। ਇਸ ਦੇ ਲਈ ਤੁਸੀਂ ਕੀ ਕਰੋਗੇ? ਬੈੱਡ ਤੇ ਪੈ ਜਾਣਾ ਹੈ ਔਰ ਇੱਕ ਰੋਲਰ ਚਾਹੀਦਾ, ਇਸ ਨੂੰ ਤੁਸੀਂ ਪੱਟ ਦੇ ਥੱਲੇ ਰੱਖਣਾ ਇਸ ਜਗ੍ਹਾ ਤੇ ਔਰ ਇਸ ਨੂੰ ਥੱਲੇ ਦੱਬੋਗੇ ਔਰ ਲੱਤ ਹਵਾ 'ਚ, ਪੈਰ ਅੰਦਰ ਮੋੜਨਾ ਹੈ। ਇਹ ਤੁਸੀਂ ਪੈ ਕੇ ਵੀ ਕਰ ਸਕਦੇ ਹੋ, ਬੈਠ ਕੇ ਵੀ ਕਰ ਸਕਦੇ ਹੋ। ਔਰ ਨਾਲ ਸੋਹਣੀ ਖੁਰਾਕ ਖਾਓ। ਖੁਰਾਕ ਮਤਲਬ ਦੁੱਧ, ਦਹੀਂ, ਲੱਸੀ, ਇਹ ਚੀਜ਼ਾਂ ਖਾਓ। ਸਰਦੀਆਂ ਆ ਗਈਆਂ ਨੇ, ਹੁਣ ਤੁਸੀਂ ਬਦਾਮ, ਅਖਰੋਟ, ਕਿਸ਼ਮਿਸ਼, ਅੰਜੀਰ ਸਵੇਰੇ ਪਾਣੀ 'ਚ ਭਿਉਂ ਕੇ ਖਾਓ। ਤੁਸੀਂ ਦੇਖੋਗੇ ਜਿਹੜੀਆਂ ਤੁਹਾਡੀਆਂ ਲੱਤਾਂ ਥੱਕੀਆਂ ਥੱਕੀਆਂ ਲੱਗਦੀਆਂ ਨੇ, ਉਹ ਬਹੁਤ ਜਲਦੀ ਠੀਕ ਹੋ ਜਾਣਗੀਆਂ। ਸਤਿ ਸ਼੍ਰੀ ਅਕਾਲ ਜੀ।